STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਔਰ ایہہ ਬੇਸ਼ੱਕ ਹਾਕਮ ਹਕੂਮਤਾਂ ਜਿਹੜੀਆਂ ਨੇ, اوہ ਧਰਤੀ ਤੇ ਲੀਕ ਵਾਹ ਕੇ اک ਮੁਲਕ ਦੇ ਦੋ ਮੁਲਕ ਜਾ ਸਕਦਾ, اوہ سارے ਮੁਲਕਾਂ ਲਈ ਅਮਨ ਤੇ ਦੋਸਤੀ ਦਾ ਸੁਨੇਹਾ ਜਿਹੜਾ اوہ ਇੱਕੋ ਜਿਹਾ। ਸੋ ਇਸ ਖੂਬਸੂਰਤ ਜਿਹੜੀ ਪੇਸ਼ਕਸ਼ ਰਣਜੀਤ ਐਵੀਨਿਊ ਦੇ ਵਿੱਚ ਔਰ ਪੀਪਾ ਹੁੰਦਾ ਵੀ ਰਿਹਾ ਅੱਜ ਕੱਲ੍ਹ।
ਬੁੱਲ੍ਹੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਜੇ ਕੋਈ ਸਾਨੂੰ ਸੈਯਦ ਆਖੇ, ਦੋਜ਼ਖ ਮਿਲਣ ਸਜ਼ਾ।
ਸਮਾਨ ਨਹੀਂ ਹੈ, ਕੋਈ ਤੇਰ ਨਹੀਂ, ਕੋਈ ਮੇਰ ਨਹੀਂ, ਨਾ ਤੂੰ ਹੈ ਨਾ ਮੈਂ ਹਾਂ, ایتھے ਬਸ ਉਹ ਹੀ ਉਹ ਏ, ਉਹ ਹੀ ਉਹ ਏ। ਬੁੱਲ੍ਹਿਆ, ਇਸ ਰਸਤੇ ਤੇ ਤੁਰਨ ਦਾ ਸਭ ਤੋਂ ਪਹਿਲਾ ਤਰੀਕਾ ਹੈ ਕਿ ਆਪਣੀ ਅਨਾ ਦਾ ਖਾਤਮਾ। ਅਨਾ ਦਾ ਮਤਲਬ ਹੈ ਆਪਣੀ ਮੈਂ। ਬੰਦੇ ਨੂੰ ਆਪਣੀ ਮੈਂ ਮਾਰਨੀ ਪੈਂਦੀ ਹੈ। ਇਸ ਰਸਤੇ ਪਵਿੱਤਰਤਾ ਨੂੰ ਭੰਗ ਕਰ, ਮੈਂ ਉਹਨੂੰ ਬਾਹਰ ਹੀ ਮਿਲਾਂਗਾ।
ਜੀ ਹਜ਼ਰਤ।
ਬੁੱਲ੍ਹਿਆ।
ਬੜੀ ਮਿਹਰਬਾਨੀ ਕੀਤੀ। ਮੇਰੀ ਸਲਾਹ ਤੇ ਕਸੂਰ ਨੂੰ
ਦਾ ਜਵਾਬ ਮੈਂ ਉਹਨਾਂ ਦੀ ਭਾਸ਼ਾ ਦੇ ਵਿੱਚ ਦਵਾਂ, ਇਸ ਕਰਕੇ ਮੈਂ ਕਸੂਰ ਸ਼ਹਿਰ ਛੱਡਿਆ ਸੀ। ਤੇ ਅਜੇ ਵੀ ਮੇਰੇ ਕੋਲੋਂ ਕਸੂਰ ਸ਼ਹਿਰ ਦੇ ਵਿੱਚੋਂ ਤਾਲਿਬ ਇਲਮ ਮੇਰੇ ਕੋਲ ਹਦਾਇਤ ਵਾਸਤੇ ਆਉਂਦੇ ਰਹਿਣਗੇ। ਫੁੱਲਾਂ ਦੀ ਖੁਸ਼ਬੂ ਹੈ, ਭਲਾ ਕੋਈ
ਯਾਰ ਮਨਾ ਲੈ, ਬਾਜ਼ੀ ਲੈ ਗਏ ਕੁੱਤੇ ਤੈਥੋਂ ਉੱਤੇ।
ਬੁੱਲ੍ਹਿਆ, ਆਪਣੀ ਜ਼ੁਬਾਨ ਨੂੰ ਬੰਦ ਰੱਖਣਾ ਪੈਂਦਾ ਹੈ, ਨਹੀਂ ਤਾਂ ਬੜੀ ਖਰਾਬੀ ਹੁੰਦੀ ਹੈ।
ਪਰ ਮੁਰਸ਼ਿਦ, ਮੂੰਹ ਵਾਲੀ ਬਾਤ ਕਿਵੇਂ ਰਹਿ ਸਕਦੀ ਹੈ? ਜਿਹੜੇ ਅੱਗ ਦੇ ਭਾਂਬੜ ਮੇਰੇ ਅੰਦਰ ਬਲ ਰਹੇ ਨੇ, ਉਹਨਾਂ ਦਾ ਸੇਕ ਬਾਹਰ ਨਿਕਲਣ ਤੋਂ ਮੈਂ ਕਿਵੇਂ ਰੋਕ ਸਕਦਾ? ਤੁਸੀਂ ਆਪ ਹੀ ਤਾਂ ਕਹਿੰਦੇ ਹੋ ਕਿ ਫੁੱਲਾਂ ਦੀ ਖੁਸ਼ਬੂ ਤੇ ਹਵਾ ਦੇ ਬੁੱਲ੍ਹੇ ਨੂੰ ਕੋਈ ਨਹੀਂ ਡੱਕ ਸਕਦਾ।
ਬੁੱਲ੍ਹਿਆ, ਤੂੰ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ। ਵੇਖ, ਇਹ ਮਾਰਫਤ ਦੇ ਰਾਜ਼ ਨੇ ਬੁੱਲ੍ਹਿਆ, ਤੇ ਮਾਰਫਤ ਦੇ ਰਾਜ਼ ਜੇ ਰੱਬ ਦੇ ਬੰਦੇ ਬਾਜ਼ਾਰਾਂ ਵਿੱਚ ਜਾ ਕੇ ਰੱਬ ਦੇ ਨਾਲ ਆਪਣਾ ਰਿਸ਼ਤੇ ਦਾ ਢੰਡੋਰਾ ਪਿੱਟਣ ਲੱਗ ਪੈਣ, ਫਿਰ ਤੇ ਕੋਈ ਜ਼ਾਬਤਾ ਹੀ ਨਾ ਰਿਹਾ।
ساڈے کجھ اپنے اصول نیں بلھیا۔ جس رستے تے اسیں ਟੁਰਦੇ ਪئے ہاں نا، ایہناں رستیاں دے اتے رب دے ਨਾਲ ਸਾਡਾ ਰਿਸ਼ਤਾ جیہڑا اے، اوہ خلق ਤੇ ਮਖਲੂਕ ਦਾ نہیں، اوہ ਆਸ਼ਿਕ ਤੇ ਮਸ਼ੂਕ ਦਾ اے۔ اوتھے ਬਸ ਉਹੀ ਓਹ ਏ, ਉਹੀ ਓਹ ਏ। ਤੇ ਇਸ ਰਸਤੇ ਤੇ ਤੁਰਨ ਲਈ ایہہ ਰੱਬ ਦੇ ਰਾਜ਼ ਆਪਣੇ ਸੀਨੇ 'ਚ ਬੰਦ ਰੱਖ ਤੇ ਆਪਣੀ ਜ਼ੁਬਾਨ ਵੀ ਬੰਦ ਰੱਖ।
ਪਰ ਮੁਰਸ਼ਦ, ਇਸ ਤਰ੍ਹਾਂ ਮੇਰਾ ਸੀਨਾ ਪਾਟ ਜਾਏਗਾ। ایہہ ਭੇਤ ਮੇਰੇ ਅੰਦਰ ਸਮਾਉਣ ਵਾਲਾ ਨਹੀਂ۔ ਮੈਂ ਚਾਹੁੰਦਾ ਕਿ ਕੁੱਲ ਆਲਮ ਮੇਰੇ ਮਹਿਬੂਬ ਮੁਰਸ਼ਦ ਦਾ ਨਜ਼ਾਰਾ ਕਰੇ, ਜਿਵੇਂ ਕਿ ਮੈਂ ਕਰਦਾ। ਮੈਂ ਸੱਚ ਦਾ ਐਲਾਨ ਬਾਜ਼ਾਰਾਂ ਵਿੱਚ ਕਰਨਾ ਚਾਹੁੰਦਾ ਮੁਰਸ਼ਦ। ਮੈਂ ਚਾਹੁੰਦਾ ਕਿ ਕੁੱਲ ਲੁਕਾਈ ਉਹੀ ਨਾਚ ਨੱਚੇ ਜੋ ਮੈਂ ਨੱਚਦਾ। ਤੇ ਮੈਂ ਇਸ ਤੋਂ ਕਿਵੇਂ ਇਨਕਾਰ ਕਰ ਸਕਦਾ? ਮੈਂ ਜੋ ਕੁਝ ਅੰਦਰ ਹਾਂ, ਉਹੀ ਬਾਹਰ ਹਾਂ ਮੁਰਸ਼ਦ, ਉਹੀ ਬਾਹਰ।
ਬੁੱਲ੍ਹਿਆ, ਫੇਰ ਤੇ ਬੜੀ ਖਰਾਬੀ ਹੋਏਗੀ ਤੇਰੇ ਲਈ ਵੀ ਤੇ ਸਾਡੇ ਸਾਰਿਆਂ ਵਾਸਤੇ ਵੀ, کیونکہ ایہہ جیہڑے ਨਵਾਬ ਨੇ, ਜ਼ਿਮੀਂਦਾਰ ਨੇ, ਮੁੱਲਾ ਮਲਾਣੇ ਨੇ, ایہہ ਨਹੀਂ ਚਾਹੁੰਦੇ ਕਿ ਜਿਹੜੇ ਰੱਬ ਦੇ ਰਾਜ਼ ایہہ ਮੁੱਲਾ ਮਲਾਣੇ ਜਿਹੜੇ ਆਪਣੇ ਕੋਲ ਸਾਂਭੀ ਬੈਠੇ ਨੇ।
ਉਸਤਾਦ ਮੁਹੀ ਉਦ-ਦੀਨ ਕਸੂਰੀ ਨੂੰ ਨਹੀਂ ਸੀ ਭੁੱਲਿਆ। ਉਹ ਦਰਸ ਨਿਜ਼ਾਮੀ ਦੇ ਸਭ
ਮੁਕਾ ਦਿੱਤੀ ਏ। ਹਾਏ ਹਾਏ ਹਾਏ, ਉਹਨੇ ਮੇਰੀ ਨਹੀਂ ਬਲਕਿ ਤੁਹਾਡੀ ਬੇਇੱਜ਼ਤੀ ਕੀਤੀ ਏ, ਤੁਹਾਡੀ।
ਮੇਰੀ ਬੇਇੱਜ਼ਤੀ ਕੀਤੀ ਏ? ਬੁੱਲ੍ਹੇ ਨੇ ਏਦਾਂ ਕਿਉਂ ਕੀਤਾ ਏ?
ਵੇਖੋ।
ਦੇਖੋ, ਮੈਂ ਸ਼ਾਹ ਹੋਰਾਂ ਨੂੰ ਸਾਰੀ ਗੱਲ ਆਪੇ ਸਮਝਾ ਦਿਆਂਗਾ।
ਓ, ਸ਼ਾਹ ਹੋਰਾਂ ਨੂੰ ਹੁਣ ਤੂੰ ਸਮਝਾਏਂਗਾ? ਵਾਹ।
ਮੁੜਦਾ ਇਸ਼ਕ ਨਾਲ ਪ੍ਰੀਤਾਂ ਲਾ ਕੇ, ਇਸ਼ਕ ਸ਼ਰ੍ਹਾ ਦੀ ਲੱਗ ਗਈ ਏ ਬਾਜ਼ੀ, ਇਸ਼ਕ ਸ਼ਰ੍ਹਾ ਦੀ ਲੱਗ ਗਈ ਏ ਬਾਜ਼ੀ। ਖੇਡਾਂ ਮੈਂ ਦਾਅ ਲਾ ਕੇ ਮਾਏ, ਨਾ ਮੁੜਦਾ ਇਸ਼ਕ ਦੀਵਾਨਾ ਸ਼ਾਹ ਨਾਲ ਪ੍ਰੀਤਾਂ ਲਾ ਕੇ।
ਬੰਦ ਕਰੋ ਇਹ ਕਵਾਲੀ।
ਕੌਣ ਹੋ ਤੁਸੀਂ? ਕੀ ਲੈਣ ਆਏ ਹੋ?
ਲੈਣ ਨਹੀਂ, ਦੇਣ ਆਏ ਹਾਂ।
ਦੇਖੋ, ਤੁਸੀਂ ਜ਼ਿਆਦਤੀ ਕਰ ਰਹੇ ਹੋ।
ਜ਼ਿਆਦਤੀ ਇਹ ਨਹੀਂ, ਜ਼ਿਆਦਤੀ ਆਹ ਹੁੰਦੀ ਏ। ਮੁਫਤੀ ਸਾਹਿਬ, ਕੀ ਗੱਲ ਹੋਈ?
ਬੁੱਲ੍ਹੇ ਸ਼ਾਹ, ਇਹ ਕਵਾਲੀਆਂ ਬੰਦ ਕਰ।
ਪਰ ਕਿਉਂ?
ਇਹ ਗਾਉਣ ਵਜਾਉਣ ਸ਼ਰੀਅਤ ਦੇ ਖਿਲਾਫ ਹੈ।
ਇਹ ਕੀ ਕਹਿ? ਇਹ ਤਾਂ ਸਾਡੇ ਸੂਫੀਆਂ ਤੇ ਬਜ਼ੁਰਗਾਂ ਦੀ ਇਬਾਦਤ ਹੈ, ਉਹਨਾਂ ਦੀ ਰਵਾਇਤ ਹੈ।
ਇਹ ਸ਼ਰ੍ਹਾ ਦੀ ਖਿਲਾਫਤ ਹੈ।
ਕੌਣ ਕਹਿੰਦਾ?
ਮੌਲਵੀ ਗੁਲਾਮ ਮੁਹੀ ਉਦ-ਦੀਨ ਕਸੂਰੀ। ਇਹ ਉਹਨਾਂ ਦਾ ਫਤਵਾ ਹੈ।
ਇਹ ਮੌਲਵੀ ਕਸੂਰੀ ਸਾਹਿਬ ਦਾ ਫਤਵਾ?
ਹਾਂ, ਤੇਰੇ ਉਸਤਾਦ ਦਾ। ਪਰ ਤੂੰ ਉਸਤਾਦ
ਮੁਰਸ਼ਿਦ ਨਾਲ ਗੱਲਬਾਤ ਕਰਦੇ।
ਸੋਨਿਆ, ਚਾਂਦੀ, ਜਦੋਂ ਮੁਰਸ਼ਿਦ ਨੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਤਾਂ ਅਸੀਂ ਕਹਿਣਾ? ਜਦੋਂ ਉਹਨੇ ਸਾਡੇ ਪੈਰ ਹੀ ਵੱਢ ਦਿੱਤੇ ਨੇ ਤਾਂ ਅਸੀਂ ਨੱਚਣਾ ਕੀ? ਤੁਸੀਂ ਇੱਥੇ ਰਹਿ ਕੇ ਇਸ ਤਕੀਏ ਨੂੰ ਆਬਾਦ ਕਰੋ, ਲੋਕਾਂ ਨੂੰ ਇਹਦੀ ਬਹੁਤ ਲੋੜ ਹੈ।
ਪਰ ਤੁਹਾਡੇ ਬਿਨਾਂ ਇਹ ਤਕੀਆ ਕਿਵੇਂ ਚੱਲੇਗਾ?
ਗਾਵਾਂ ਗੀ, ਨੀ ਮੈਂ ਰੁੱਠੜਾ ਯਾਰ ਮਨਾਵਾਂ।
ਨੀ ਮੈਂ ਰੁੱਠੜਾ ਯਾਰ ਮਨਾਵਾਂਗੀ। ਨਾ ਮੈਂ ਵਿਆਹੀ, ਨਾ ਮੈਂ ਕੁਆਰੀ, ਨਾ ਮੈਂ ਵਿਆਹੀ, ਨਾ ਮੈਂ ਕੁਆਰੀ, ਬੇਟਾ ਮੈਂ ਗੋਦ ਖਿਡਾਵਾਂਗੀ, ਨੀ ਮੈਂ ਰੁੱਠੜਾ ਯਾਰ ਮਨਾਵਾਂਗੀ, ਨੀ ਮੈਂ ਰੁੱਠੜਾ ਯਾਰ ਮਨਾਵਾਂਗੀ।
ਸ਼ਾਇਰ। ਤੇਰਾ ਕੀ ਵਾਸਤਾ ਏ ਦਰਵੇਸ਼ਾ? ਓ ਕਿਉਂ ਸਾਡੇ ਗਾਹਕਾਂ ਨੂੰ ਨਠਾਉਣਾ ਏ? ਓ ਲੋਕੀ ਕਹਿਣਗੇ ਕਿ ਬਾਈ
ਤੁਸੀਂ ਏਸ ਨਿਮਾਣੀ ਦੇ ਕੋਠੇ ਤੇ?
ਮੈਂ ایتھے ਆਇਆ ਨਹੀਂ, ਘੱਲਿਆ ਹੀ ਆਂ ਮੁਰਾਦ ਬੇਗਮ।
ਤੇ ਫਿਰ ਅੰਦਰ ਆਓ ਨਾ, ਆਓ, ਤਸ਼ਰੀਫ ਰੱਖੋ, ਇੱਥੇ ਬੈਠੋ। ਮੈਂ ਤੁਹਾਡੇ ਵਡੇ ਵਿਹੜੇ ਵੜਿਆ।
ਅੱਛਾ, ਤੇ ਤੂੰ ਮੇਰੀਆਂ ਕਾਫੀਆਂ ਗਾਉਂਦੀ ਏਂ?
ਜੀ, ਜੇ ਤੁਹਾਡਾ ਹੁਕਮ ਹੋਵੇ ਤੇ ਮੈਂ ਕੁਝ ਪੇਸ਼ ਕਰਾਂ।
ਹਾਂ ਜ਼ਰੂਰ, ਜੇ ਤੇਰੇ ਕੰਮ ਦਾ ਹਰਜ ਨਾ ਹੋਵੇ।
ਤੁਹਾਡੇ ਮੁਬਾਰਕ ਕਦਮ ਇਸ ਬੂਹੇ ਤੋਂ ਅੰਦਰ ਆਏ ਨੇ। ਅੱਜ ਮੈਨੂੰ ਕੁਝ ਹੋਰ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ। ਅੱਜ ਮੈਂ ਬੁੱਲ੍ਹੇ ਸ਼ਾਹ ਜੀ ਦਾ ਕਲਾਮ ਬੁੱਲ੍ਹੇ ਸ਼ਾਹ ਦੇ ਹਜ਼ੂਰ ਪੇਸ਼ ਕਰਾਂਗੀ।
ਜਾਣ ਤੇ ਭਾਵੇਂ ਨਾ ਜਾਣ ਵੇ, ਵਿਹੜੇ ਆ ਵੜ ਮੇਰੇ। ਜਾਣ ਤੇ ਭਾਵੇਂ ਨਾ ਜਾਣ ਵੇ, ਵਿਹੜੇ ਆ ਵੜ ਮੇਰੇ। ਮੈਂ ਤੇਰੇ ਕੁਰਬਾਨ ਵੇ, ਵਿਹੜੇ ਆ ਵੜ ਮੇਰੇ।
ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਢੂੰਡਾਂ ਜੰਗਲ ਬੇਲਾਂ ਰੋਹੀ, ਢੂੰਡਾਂ ਜੰਗਲ ਬੇਲਾਂ।
ਬੰਦਾ
ਇਹ ਕੀ ਕਹਿ ਰਹੇ ਹੋ ਤੁਸੀਂ? ਇਹ ਕਿਵੇਂ ਹੋ ਸਕਦਾ ਹੈ? ਮੈਂ ਇੱਕ ਨੱਚਣ ਗਾਉਣ ਵਾਲੀ ਤਵਾਇਫ, ਮੈਂ ਤੁਹਾਨੂੰ ਕੀ ਸਿਖਾ ਸਕਦੀ ਹਾਂ?
ਜੋ ਮੈਂ ਸਿੱਖਣਾ ਹੈ, ਤੂੰ ਹੀ ਮੈਨੂੰ ਸਿਖਾ ਸਕਦੀ ਹੈ ਮੁਰਾਦ ਬੇਗਮ। ਮੈਂ ਰੁੱਠੜਾ ਯਾਰ ਮਨਾਉਣਾ ਹੈ ਤੇ ਮੈਂ ਉਸ ਨੂੰ ਨੱਚ ਕੇ ਹੀ ਮਨਾ ਸਕਦਾ।
ਰੁੱਠੜਾ ਯਾਰ ਨੱਚ ਕੇ?
ਹਾਂ ਮੁਰਾਦ ਬੇਗਮ, ਕੀ ਤੂੰ ਮੈਨੂੰ ਆਪਣਾ ਸ਼ਾਗਿਰਦ ਕਬੂਲ ਕਰੇਂਗੀ? ਮੈਂ ਤੇਰੀਆਂ ਮਿੰਨਤਾਂ ਕਰਦਾ।
ਤੁਸੀਂ ਜੋ ਕਹੋਗੇ ਹਜ਼ੂਰ, ਮੈਨੂੰ ਮਨਜ਼ੂਰ ਹੈ।
ਚੱਲ ਠੀਕ ਹੈ।
اج توں توں میری استاد تے میں تیرا شاگرد۔ چل سکھا مینوں پہلا سبق۔
تا نا نا نا۔
کنجری بنیا میری عزت نہ گھٹدی۔
ਹੋ ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ।
ਤੇ ਮੈਨੂੰ ਨੱਚ ਕੇ ਯਾਰ ਮਨਾਵਣ।
ਤੇ ਮੈਨੂੰ ਨੱਚ ਕੇ ਯਾਰ ਮਨਾਵਣ ਦੇ। ਛੇਤੀ ਬੋਲੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਛੇਤੀ ਬੋਲੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਤੇਰੇ ਇਸ਼ਕ ਨਚਾਇਆ, ਤੇਰੇ ਇਸ਼ਕ ਨਚਾਇਆ, ਕਰ ਕੇ ਥਈਆ ਥਈਆ, ਓ ਥਈਆ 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 ਥਈਆ, ਓ ਥਈਆ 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 ਥਈਆ। ਤੇਰੇ ਇਸ਼ਕ ਨੇ ਡੇਰਾ ਮੇਰੇ ਅੰਦਰ ਕੀਤਾ, ਤੇਰੇ ਇਸ਼ਕ ਨੇ ਡੇਰਾ ਮੇਰੇ ਅੰਦਰ ਕੀਤਾ, ਭਰ ਕੇ ਜ਼ਹਿਰ ਪਿਆਲਾ ਮੈਂ ਤਾਂ ਆਪੇ ਹੀ ਪੀਤਾ, ਭਰ ਕੇ ਜ਼ਹਿਰ ਪਿਆਲਾ ਮੈਂ ਤਾਂ ਆਪੇ ਹੀ ਪੀਤਾ। ਪੀਰਾ ਮੈਂ ਭੁੱਲ ਗਈ ਆਂ, ਪੀਰਾ ਮੈਂ ਭੁੱਲ ਗਈ ਆਂ, ਪੀਰਾ ਮੈਂ ਭੁੱਲ ਗਈ ਆਂ, ਤੇਰੇ ਨਾਲ ਨਾ ਗਈ ਆਂ। ਤੇਰੇ ਇਸ਼ਕ ਨਚਾਇਆ, ਤੇਰੇ ਇਸ਼ਕ ਨਚਾਇਆ, ਕਰ ਕੇ ਥਈਆ ਥਈਆ, ਓ ਥਈਆ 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 ਥਈਆ, ਓ ਥਈਆ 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 ਥਈਆ। ਓ ਬੁੱਲ੍ਹੇ ਸ਼ਾਹ ਨੂੰ ਸੱਦੋ ਸ਼ਾਹ ਇਨਾਇਤ ਬੂਹੇ, ਬੁੱਲ੍ਹੇ ਸ਼ਾਹ ਨੂੰ ਸੱਦੋ ਸ਼ਾਹ ਇਨਾਇਤ ਬੂਹੇ, ਜਿਸ ਨੇ ਸਾਨੂੰ ਪਵਾਏ ਜੋੜੇ ਸਾਵੇ ਤੇ ਸੂਹੇ, ਜਿਸ ਨੇ ਸਾਨੂੰ ਪਵਾਏ ਜੋੜੇ ਸਾਵੇ ਤੇ ਸੂਹੇ। ਜਦ ਮੈਂ ਮਾਰੀ ਸੀ ਅੱਡੀ, ਜਦ ਮੈਂ ਮਾਰੀ ਸੀ ਅੱਡੀ, ਜਦ ਮੈਂ ਮਾਰੀ ਸੀ ਅੱਡੀ, ਉਦੋਂ ਮਿਲ ਗਿਆ ਵਹੀਆ। ਤੇਰੇ ਇਸ਼ਕ ਨਚਾਇਆ, ਤੇਰੇ ਇਸ਼ਕ ਨਚਾਇਆ, ਕਰ ਕੇ ਥਈਆ ਥਈਆ, ਓ ਥਈਆ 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 ਥਈਆ।
ਬੁੱਲ੍ਹਿਆ, ਤੂੰ?
ਬੁੱਲ੍ਹਾ ਨਹੀਂ, ਭੁੱਲਾ ਆਖ ਮੁਰਸ਼ਿਦ, ਭੁੱਲਾ ਆਖ।
ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਪਰ ਇਹ ਤੂੰ ਕੀ ਹਾਲ ਬਣਾਇਆ ਏ?
ਤੇਰੇ ਦਰ ਤੋਂ ਧੱਕੇ ਜਾਣ ਮਗਰੋਂ ਜੋ ਮੇਰਾ ਹਾਲ ਹੋਇਆ, ਉਸ ਨੂੰ ਦੱਸਣ ਵਾਸਤੇ ਉਮਰਾਂ ਚਾਹੀਦੀਆਂ ਨੇ।
ਪਰ ਤੂੰ ਇਹ ਨੱਚਣਾ ਗਾਉਣਾ ਕਿੱਥੋਂ ਸਿੱਖਿਆ ਏ? ਲਗਦਾ ਏ ਵਾਹਵਾ ਰਿਆਜ਼ ਕੀਤਾ ਏ।
ਇਹ ਤਾਲੀਮ ਮੈਂ ਗਵਾਲੀਅਰ ਤੋਂ ਹਾਸਲ ਕੀਤੀ ਸੀ ਮੁਰਸ਼ਿਦ।
ਮੈਨੂੰ ਪਤਾ ਸੀ ਤੂੰ ਸਿੱਧਾ ਉੱਥੇ ਹੀ ਜਾਏਗਾ। ਆ, ਮੇਰੇ ਗਲ ਲੱਗ ਤੇ ਮੈਨੂੰ ਆਪਣੇ ਪੈਂਡੇ ਦਾ ਸਾਰਾ ਹਾਲ ਦੱਸ।
ਮੈਂ ਕਸੁੰਭੜਾ ਚੁਣ ਚੁਣ ਹਾਰੀ, ਮੈਂ ਕਸੁੰਭੜਾ ਚੁਣ ਚੁਣ ਹਾਰੀ, ਕੌਣ ਵਿਚਾਰੀ।
ਬੁੱਲ੍ਹਿਆ, ਤੂੰ ਸਲੂਕ ਤੇ ਮਾਰਫਤ ਦੀਆਂ ਸਾਰੀਆਂ ਮੰਜ਼ਲਾਂ ਮੋਢੇ ਤੇ ਕਾਮਯਾਬ ਹੋ ਗਏ ਨੇਂ ਇਹ ਭਾਰ ਚੁੱਕਣ ਲਈ।
ਇੰਜ ਨਾ ਆਖ ਮੁਰਸ਼ਿਦ, ਤੇਰੇ ਬਿਨਾਂ ਮੈਂ ਕੁਝ ਵੀ ਨਹੀਂ। ਮੈਂ ਗਵਾਚ ਜਾਵਾਂਗਾ ਮੁਰਸ਼ਿਦ, ਮੈਂ ਗਵਾਚ ਜਾਵਾਂਗਾ।
ਨਹੀਂ ਬੁੱਲ੍ਹਿਆ, ਇਸ ਤੋਂ ਅੱਗੇ ਹੁਣ ਤੈਨੂੰ ਇਕੱਲੇ ਹੀ ਜਾਣਾ ਪਏਗਾ। ਇੱਥੇ ਬਸ ਹੁਣ ਆਸ਼ਿਕ ਏ ਜਾਂ ਮਾਸ਼ੂਕ ਏ, ਬਲਕਿ ਹੁਣ ਉਹ ਹੀ ਉਹ ਏ, ਉਹ ਹੀ ਉਹ ਏ ਬੁੱਲ੍ਹਿਆ।
ਜੇ ਮੈਂ ਤੂੰ ਏਂ, ਸਭ ਵਿੱਚ ਤੂੰ ਏਂ, ਸਭ ਤੋਂ ਪਾਕ ਪਛਾਣਾ। ਮੈਂ ਵੀ ਤੂੰ ਆਂ, ਤੂੰ ਵੀ ਮੈਂ ਏਂ, ਬੁੱਲ੍ਹਾ ਕੌਣ ਨਿਮਾਣਾ, ਬੁੱਲ੍ਹਾ ਕੌਣ ਨਿਮਾਣਾ, ਬੁੱਲ੍ਹਾ ਕੌਣ ਨਿਮਾਣਾ, ਬੁੱਲ੍ਹਾ ਕੌਣ ਨਿਮਾਣਾ, ਬੁੱਲ੍ਹਾ ਕੌਣ ਨਿਮਾਣਾ।
ਕਿ ਸੈਯਦ ਮੁਹੰਮਦ ਅਬਦੁੱਲਾ ਸ਼ਾਹ ਉਰਫ ਬੁੱਲ੍ਹੇ ਸ਼ਾਹ, ਪੁੱਤਰ ਸ਼ਾਹ ਮੁਹੰਮਦ ਦਰਵੇਸ਼, ਪਿੰਡ ਪਾਂਡੋਕੇ, ਜ਼ਿਲ੍ਹਾ ਕਸੂਰ, ਆਪਣੀ ਸ਼ਾਇਰੀ ਤੇ ਹਰਕਤਾਂ ਨਾਲ ਕੁਫਰ ਤੋਲ ਰਿਹਾ ਸਿੱਧ ਹੋਇਆ ਹੈ ਤੇ ਅਸੀਂ ਫੌਰੀ ਤੌਰ ਤੇ ਇਸ ਨੂੰ ਕਸੂਰ ਸ਼ਹਿਰ ਤੋਂ ਕੱਢ ਦੇਣ ਦਾ ਹੁਕਮ ਦਿੰਦੇ ਹਾਂ ਤੇ ਸਾਰੇ ਸ਼ਹਿਰੀਆਂ ਨੂੰ ਹਦਾਇਤ ਕਰਦੇ ਹਾਂ ਕਿ ਇਸ ਤੋਂ ਸਬੰਧ ਤੋੜ ਲੈਣ। ਬੁੱਲ੍ਹੇ ਸ਼ਾਹ ਨੂੰ ਕੱਲ੍ਹ ਤੜਕਸਾਰ ਫਜਰ ਦੀ ਨਮਾਜ਼ ਤੱਕ ਕਸੂਰ ਸ਼ਹਿਰ ਛੱਡ ਦੇਣ ਦਾ ਹੁਕਮ ਦਿੱਤਾ ਜਾਂਦਾ ਹੈ। ਜੇ ਫੇਰ ਵੀ ਸ਼ਹਿਰ ਦੀ ਹੱਦ ਵਿੱਚ ਦਿਖਿਆ ਤਾਂ ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ।
ਸਰਕਾਰ, ਲਾਹੌਰ ਚੱਲੀਏ?
ਨਹੀਂ ਸੋਹਣਿਆ, ਲਾਹੌਰ ਤੋਂ ਮੈਨੂੰ ਮੁਰਸ਼ਿਦ ਨੇ ਵਾਪਸ ਭੇਜ ਦਿੱਤਾ ਸੀ। ਤੇ ਉਹਨਾਂ ਨੇ ਮੈਨੂੰ ਇੱਥੇ ਹੀ ਕਸੂਰ ਵਿੱਚ ਰਹਿਣ ਦਾ ਹੁਕਮ ਦਿੱਤਾ ਸੀ।
ਤੇ ਸ਼ਾਹ ਜੀ, ਕਸੂਰ ਵਾਲੇ ਕਸੂਰ ਤੋਂ ਨਿਕਲਣ ਦਾ ਹੁਕਮ ਦੇ ਰਹੇ।
ਚੰਦ ਜੀ, ਕਸੂਰ ਸਿਰਫ ਕਸੂਰ ਵਾਲਿਆਂ ਦਾ ਹੀ ਨਹੀਂ, ਬੇਕਸੂਰਾਂ ਦਾ ਵੀ। ਮੈਂ ਇੱਥੇ ਰਵਾਂਗਾ।
ਪਰ ਸਰਕਾਰ, ਜੇ ਇੱਥੇ ਰਹੇ ਤਾਂ ਫੇਰ ਸਰਮਦ ਤੇ ਮਨਸੂਰ ਵਾਲਾ ਮੁਕੱਦਮਾ ਚੱਲ ਪਏਗਾ।
ਇਸ ਤੋਂ ਵੱਡੀ ਫਖਰ ਵਾਲੀ ਕਿਹੜੀ ਗੱਲ ਹੋ ਸਕਦੀ ਹੈ ਸੋਹਣਿਆ, ਹੈਂ?
جے اجازت ہووے تے باندی کجھ عرض کراں۔
توں میری استاد ایں مراد بیگم، دس کی کہنا؟
شاہ جی، اس بدقسمت شہر 'ਚ اک ਤੁਸੀਂ تے جیہڑے ਲੋਕਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਂਦੇ ਹੋ, اوہناں نوں ਜੀਣ ਦਾ ਹੌਸਲਾ ਦਿੰਦੇ ਹੋ، اوہناں نوں ਇਨਸਾਨ ਹੋਣ ਦਾ ਅਹਿਸਾਸ ਕਰਾਉਂਦੇ ਹੋ۔ ਤੁਸੀਂ ਬੇਕਸੂਰਾਂ ਤੇ ਮਜ਼ਦੂਰਾਂ ਦੇ ਹਮਦਰਦ ਹੋ۔ ਜੇ ਤੁਸੀਂ ਨਾ ਰਹੇ ਤੇ ਕੁਝ ਨਹੀਂ ਰਹੇ। ایہناں ਨਵਾਬਾਂ، ਕਾਜ਼ੀਆਂ، ਮੁੱਲੇ ਮੁਲਾਣੇ
ਹੋਰ ਜ਼ਮਾਨੇ ਆਏ, ਹੁਣ ਅਸਾਂ ਭੇਤ ਸੱਜਣ ਦੇ ਪਾਏ। ਕਾਂ ਲਗੜਾਂ ਨੂੰ ਮਾਰਨ ਲੱਗੇ, ਚਿੜੀਆਂ ਜੁਰ੍ਹੇ ਢਾਏ। ਭੂਰੀਆਂ ਵਾਲੇ ਰਾਜੇ ਕੀਤੇ, ਰਾਜਿਆਂ ਭੀਖ ਮੰਗਾਏ। ਉਲਟੇ ਹੋਰ ਜ਼ਮਾਨੇ ਆਏ, ਹੁਣ ਅਸਾਂ ਭੇਤ ਸੱਜਣ ਦੇ ਪਾਏ। ਉਲਟੇ ਹੋਰ ਜ਼ਮਾਨੇ ਆਏ, ਹੁਣ ਅਸਾਂ ਭੇਤ ਸੱਜਣ ਦੇ ਪਾਏ।
ਅਖੇ ਮੁਸਲਮਾਨਾਂ ਨੂੰ ਭੁੱਖ ਨਹੀਂ ਲੱਗਦੀ। ਉਹ ایہناں دے درویش نوں ای دیکھ لئیے، کتے حجرے چ لکیا گاجراں ای نہ کھا رہیا ہووے۔ او درویشا، او درویشا، توں اپنا
گاجراں کھان آیا، روز سانوں کٹن ای لگ پیا۔
تسیں ضرور کجھ اوہنوں کہیا ہووے گا۔ پیراں، تسیں میرے نال، پر اس طرح میرے شہر قصور نوں خالی تے نہ کرو۔
شاہ جی، شہر تے خالی ہونا ای سی تہاڈے جان توں بعد۔
دا بلھے شاہ۔
شمال توں آؤن والے نادر شاہ نے ہندوستان اتے پنجاب ولوں دی ہلا بول دتا۔ تباہی، خون خرابہ، لٹ مار۔
در کھلا حشر عجاب دا، برا حال ہویا ਪੰਜਾਬ ਦਾ۔ ڈر ہاوے دوزخ ماریا، ماریا، ماریا۔ ڈر ہاوے دوزخ ماریا، سانوں آ مل یار پیاریا، سانوں آ مل یار پیاریا، سانوں آ مل یار پیاریا۔ جدوں اپنی اپنی پے گئی، دھی ماں نوں لٹ کے لے گئی۔ جدوں اپنی اپنی پے گئی، دھی ਮਾਂ ਨੂੰ ਲੁੱਟ ਕੇ ਲੈ ਗਈ۔ ਮੂੰਹ 12ਵੀਂ ਸਦੀ ਪਸਾਰਿਆ, ਪਸਾਰਿਆ, ਪਸਾਰਿਆ। ਮੂੰਹ 12ਵੀਂ ਸਦੀ ਪਸਾਰਿਆ, ਸਾਨੂੰ ਆ ਮਿਲ ਯਾਰ ਪਿਆਰਿਆ, ਸਾਨੂੰ ਆ ਮਿਲ ਯਾਰ ਪਿਆਰਿਆ, ਸਾਨੂੰ ਆ ਮਿਲ ਯਾਰ।
ਬਿਰਹੋਂ ਨਾਲ ਰੱਬਾ ਹੁਣ ਕੀ ਕਰੀਏ?
اوہدا سنیہا گھر گھر اپڑ رہیا سی، پر ہر اک فانی انسان وانگ بلھے دا آخری ویلا وی آ گیا سی۔
اک بھرویں زندگی جیون توں بعد بلھا اپنے خالق دا سامنا کرن لئی تیار سی۔ بے چین تے بے قرار روح اپنے خالق وچ سما جان لئی اتاولی سی۔
تے تسی ایس وی لائق ہی نہیں کہ بلھا تہاڈے قبرستان وچ دفن ہووے۔ ਚੱਲ ਬੁੱਲ੍ਹਿਆ, ਇੱਥੋਂ ਚੱਲੀਏ।
ਬੁੱਲ੍ਹੇ ਸ਼ਾਹ ਅਸਾਂ ਮਰਨਾ ਨਾਹੀਂ, ਦੌਰ ਪਿਆ ਕੋਈ ਹੋਰ।
ਫਿਰ ਤਾਰੀਖ ਨੇ
ਮੁਖੜਾ ਮੋੜ, ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ਵੱਲ ਮੁਖੜਾ ਮੋੜ। ਆਪੇ ਲਾਈਆਂ ਕੁੰਡੀਆਂ ਖੇੜੇ, ਆਪੇ ਲਾਈਆਂ ਕੁੰਡੀਆਂ ਖੇੜੇ, ਆਪੇ ਖਿੱਚਦਾ ਡੋਰ। ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ਵੱਲ ਮੁਖੜਾ ਮੋੜ, ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ਵੱਲ ਮੁਖੜਾ ਮੋੜ। ਜੇ ਮਾਏ ਤੈਨੂੰ ਖੇੜੇ ਪਿਆਰੇ, ਜੇ ਮਾਏ ਤੈਨੂੰ ਖੇੜੇ ਪਿਆਰੇ, ਗੋਲੀ ਪਾ ਨਹੀਂ ਹੋ। ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ਵੱਲ ਮੁਖੜਾ ਮੋੜ, ਸਾਡੇ ول ਮੁਖੜਾ ਮੋੜ ਵੇ ਪਿਆਰਿਆ, ਸਾਡੇ ول ਮੁਖੜਾ ਮੋੜ। ਬੁੱਲ੍ਹੇ ਸ਼ਾਹ ਅਸਾਂ ਮਰਨਾ ਨਾਹੀਂ, ਬੁੱਲ੍ਹੇ ਸ਼ਾਹ ਅਸਾਂ ਮਰਨਾ ਨਾਹੀਂ, ਦੌਰ ਪਿਆ ਕੋਈ ਹੋਰ। ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ول ਮੁਖੜਾ ਮੋੜ, ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ਵੱਲ ਮੁਖੜਾ ਮੋੜ, ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ਵੱਲ ਮੁਖੜਾ ਮੋੜ।
ਸਰ, ਹਾਲ ਦੀ ਲਾਈਟਸ ਔਨ ਕਰ ਦਿੱਤੀਆਂ ਜਾਣ। ਦਰਸ਼ਕਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਤੁਹਾਡੇ 5 ਕੁ ਮਿੰਟ ਹੋਰ ਲਵਾਂਗੇ, ਕਿਉਂਕਿ ਟੀਮ ਦੇ ਨਾਲ ਅਸੀਂ ਜਾਣ ਪਛਾਣ ਵੀ ਕਰਨੀ ਹੈ। ਭਾਜੀ, ਸਾਰੀ ਲਾਈਟ ਔਨ ਕਰ ਦਿਓ, ਪੂਰੀ ਲਾਈਟ ਔਨ ਕਰ ਦਿਓ। ਜੀ, ਡਾਕਟਰ ਅਸ਼ਵਨੀ ਲੁਥਰਾ ਜੀ ਤੇ ਡਾਕਟਰ ਅਮਨਦੀਪ ਜੀ ਨੂੰ ਨਾਲ ਲੈ ਕੇ ਸਟੇਜ ਤੇ ਆਉਣ।
ਕਿ ਸਾਨੂੰ ਨਹੀਂ ਸੀ ਪਤਾ ਕਿ ਲਾਹੌਰ ਵਾਲੇ ਕਿੱਦਣ ਕਰ ਰਹੇ ਆ ਜਾਂ ਅਸੀਂ ਕਦੋਂ ਕਰ ਰਹੇ ਆ। ਅਚਾਨਕ ਹੀ ਇਹ ਵਾਪਰਿਆ। ਅਸੀਂ 9 ਫਰਵਰੀ ਨੂੰ ਕਰ ਰਹੇ ਸੀਗੇ ਉਜੈਨ ਦੇ ਵਿੱਚ, ਤੇ ਉਹਨਾਂ ਨੇ ਸਾਨੂੰ ਪੋਸਟਰ ਸੈਂਡ ਕਰ ਦਿੱਤਾ, ਕਹਿੰਦੇ 9 ਨੂੰ ਤੇ ਅਸੀਂ ਵੀ ਕਰ ਰਹੇ ਹਾਂ ਲਾਹੌਰ ਦੇ ਵਿੱਚ।